Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਚੌਲਾਈ ਤੇ ਆਲੂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੈਲਦੀ ਹੁੰਦੀ ਆ। ਹੈਲਦੀ ਦੇ ਨਾਲ ਨਾਲ ਇਹ ਆਪਣੀਆਂ ਹੱਡੀਆਂ ਮਜ਼ਬੂਤ ਕਰਦੀ ਆ, ਅੱਖਾਂ ਦੀ ਰੋਸ਼ਨੀ ਵਧਾਉਂਦੀ ਆ। ਚੌਲਾਈ ਆਪਾਂ ਗ੍ਰੀਨ ਕਲਰ ਦੀ ਚੌਲਾਈ ਲਈ ਆ। ਆਪਾਂ ਚੌਲਾਈ ਨੂੰ ਪਹਿਲਾਂ ਤੋੜ ਲਿਆ ਸੀ, ਫਿਰ ਤੋੜ ਕੇ ਧੋ ਲਿਆ ਦੋ ਵਾਰੀ ਸਾਫ਼ ਪਾਣੀ ਨਾਲ। ਰੈੱਡ ਕਲਰ ਦੀ ਵੀ ਚੌਲਾਈ ਹੁੰਦੀ ਆ, ਆਪਾਂ ਗ੍ਰੀਨ ਕਲਰ ਦੀ ਚੌਲਾਈ ਦੀ ਸਬਜ਼ੀ ਬਣਾਵਾਂਗੇ। ਦੋ ਆਪਾਂ ਆਲੂ ਲਏ ਨੇ, ਆਲੂ ਆਪਾਂ ਛਿੱਲ ਕੇ ਕੱਟ ਲਏ, ਆਪਾਂ ਧੋ ਲਏ। ਫਿਰ ਆਪਾਂ ਇਹ 'ਚ ਪਾਣੀ ਥੋੜ੍ਹਾ ਜਿਹਾ ਪਾਤਾ ਵੀ ਆਲੂ ਆਪਣੇ ਕਾਲੇ ਨਾ ਹੋਣ। ਸਬਜ਼ੀ ਬਣਾਉਣ ਲਈ ਇੱਕ ਆਪਾਂ ਪਿਆਜ਼ ਲਿਆ, ਪਿਆਜ਼ ਆਪਾਂ ਕੱਟ ਲਿਆ। ਇੱਕ ਆਪਾਂ ਲਸਣ ਦਾ ਗੱਠਾ ਲਿਆ, ਲਸਣ ਵੀ ਆਪਾਂ ਕੱਟ ਲਿਆ। ਲਸਣ ਇਹਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ ਲਸਣ ਦਾ, ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ। ਇੱਕ ਆਪਾਂ ਟਮਾਟਰ ਲਿਆ, ਟਮਾਟਰ ਵੀ ਆਪਾਂ ਕੱਟ ਲਿਆ। ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਹਰੀਆਂ ਮਿਰਚਾਂ ਵੀ ਆਪਾਂ ਕੱਟ ਲਈਆਂ। ਹੁਣ ਸਬਜ਼ੀ ਬਣਾਉਣੀ ਸ਼ੁਰੂ ਕਰਾਂਗੇ ਆਪਾਂ। ਫਰਾਈ ਪੈਨ ਆਪਾਂ ਗੈਸ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ, ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਜੀਰੇ ਤੇ ਹਿੰਗ ਨੂੰ ਥੋੜ੍ਹਾ ਬਣਾ ਲਵਾਂਗੇ ਆਪਾਂ। ਜੀਰਾ ਤੇ ਹਿੰਗ ਆਪਣੀ ਬਣ ਗਏ। ਹੁਣ ਆਪਾਂ ਇਹਦੇ ਵਿੱਚ ਲਸਣ ਪਾ ਦੇਵਾਂਗੇ। ਲਸਣ ਨੂੰ ਥੋੜ੍ਹਾ ਬਣਾ ਲਵਾਂਗੇ ਆਪਾਂ। ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਆਪਾਂ ਥੋੜ੍ਹਾ ਹੀ ਬਣਾਵਾਂਗੇ। ਪਿਆਜ਼ ਤੇ ਲਸਣ ਆਪਾਂ ਬਣਾ ਲਏ ਥੋੜ੍ਹੀ ਦੇਰ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਹਰੀ ਮਿਰਚ ਪਾ ਦੇਵਾਂਗੇ, ਟਮਾਟਰ ਪਾ ਦੇਵਾਂਗੇ। ਟਮਾਟਰਾਂ ਦੇ ਨਾਲ ਹੀ ਆਪਾਂ ਆਲੂ ਪਾ ਦੇਵਾਂਗੇ। ਆਲੂਆਂ ਨੂੰ ਆਪਾਂ ਦਸ ਮਿੰਟ ਬਣਾਵਾਂਗੇ, ਨਾਲੇ ਆਪਣੇ ਪਿਆਜ਼ ਚੰਗੀ ਤਰ੍ਹਾਂ ਬਣ ਜਾਣਗੇ ਆਲੂਆਂ 'ਚ। ਦਸ ਮਿੰਟ ਆਪਾਂ ਸਬਜ਼ੀ ਨੂੰ ਬਣਾਵਾਂਗੇ। ਸਬਜ਼ੀ ਨੂੰ ਆਪਾਂ ਇੱਕ ਦੋ ਵਾਰੀ ਹਿਲਾ ਦੇਵਾਂਗੇ।
ਦੋ ਮਿੰਟ ਆਪਾਂ ਹੋਰ ਬਣਾਵਾਂਗੇ ਆਲੂਆਂ ਨੂੰ। ਆਲੂ ਆਪਣੇ ਬਣ ਜਾਣ ਚੰਗੀ ਤਰ੍ਹਾਂ ਨਾਲ। ਦਸ ਮਿੰਟ ਬਾਅਦ ਆਪਾਂ ਸਬਜ਼ੀ ਨੂੰ ਦੇਖਾਂਗੇ। ਆਲੂ ਆਪਣੇ ਬਣ ਗਏ। ਹੁਣ ਆਪਾਂ ਚਲਾਈ ਪਾ ਦੇਵਾਂਗੇ ਵਿੱਚ। ਚਲਾਈ ਬਹੁਤ ਜਲਦੀ ਬਣ ਜਾਂਦੀ ਆ। ਹੁਣ ਆਪਾਂ ਚਲਾਈ ਨੂੰ ਬਣਾਵਾਂਗੇ। ਚਲਾਈ ਆਪਾਂ ਕੱਟ ਲਈ ਸੀਗੀ, ਉੱਪਰੋਂ ਢੱਕ ਦੇਵਾਂਗੇ ਆਪਾਂ। ਪੰਜ ਸੱਤ ਮਿੰਟ ਆਪਾਂ ਹੋਰ ਬਣਾਵਾਂਗੇ ਸਬਜ਼ੀ ਨੂੰ। ਚਲਾਈ ਆਪਣੀ ਸੌਫਟ ਹੋ ਗਈ। ਹੁਣ ਆਪਾਂ ਚਲਾਈ ਨੂੰ ਆਲੂਆਂ 'ਚ ਮਿਕਸ ਕਰ ਲਵਾਂਗੇ। ਢੱਕ ਦਵਾਂਗੇ ਆਪਾਂ। ਪੰਜ ਮਿੰਟ ਸਬਜ਼ੀ ਨੂੰ ਹੋਰ ਬਣਾਵਾਂਗੇ ਆਪਾਂ। ਸਬਜ਼ੀ ਆਪਾਂ ਬਣਾ ਲਈ ਪੰਜ ਸੱਤ ਮਿੰਟ, ਸਬਜ਼ੀ ਆਪਣੀ ਬਣ ਗਈ। ਆਲੂ ਚਲਾਈ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ। ਦੋ ਚਮਚੇ ਆਪਾਂ ਦੇਸੀ ਘਿਓ ਦੇ ਪਾਵਾਂਗੇ। ਦੇਸੀ ਘਿਓ ਦੇ ਨਾਲ ਬਹੁਤ ਟੇਸਟੀ ਸਬਜ਼ੀ ਲੱਗਦੀ ਆ ਆਲੂ ਚਲਾਈ ਦੀ ਸਬਜ਼ੀ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।